ਪ੍ਰਧਾਨ ਜੀ, ਕੀ ਕਾਰਨ ਹੈ ਦੁਕਾਨ ਲਗਾਈ ਹੈ ਛੋਟੀ ਸਬਜ਼ੀਆਂ ਦੀ ਤੇ
ਅੱਛਾ, ਮੈਨੂੰ ਪੁੱਛ ਰਹੇ ਹੋ ਕਿਉਂ ਲਾਈ ਹੈ? ਜਿਵੇਂ ਆਪਦੇ ਘਰੇ ਤਾਂ ਗੋਭੀ ਨਹੀਂ ਆਂਦੀ, ਟਮਾਟਰ ਨਹੀਂ ਆਂਦੇ, ਭਿੰਡੀ ਨਹੀਂ ਆਂਦੀ, ਆਪਦੇ ਘਰੇ ਨਹੀਂ ਪੁੱਛਿਆ ਵੀ ਕਿੰਨੇ ਦੀ ਲੈ ਕੇ ਆਉਂਦੇ ਆ ਤੇ ਕਿੰਨੇ ਦੀ ਵੇਚਦੇ ਹੋ, ਸੌਰੀ ਖਾਂਦੇ ਹੋ। ਘਰੇ ਘਰ ਵਾਲੀ ਲੜਦੀ ਹੈ, ਬਾਹਰ ਆਏ ਤਾਂ ਸਬਜ਼ੀ ਵਾਲੇ ਲੁੱਟਦੇ ਆ। ਉਹਦੇ ਉਹ ਘਰੇ ਨਹੀਂ ਪੁੱਛਿਆ, ਮੈਨੂੰ ਪੁੱਛੀ ਜਾਂਦੇ, ਕਹਿੰਦੇ ਦੁਕਾਨ ਕਾਹਦੀ ਲਾਈ ਹੈ।
ਤੁਸੀਂ ਲਾ ਕੇ ਬੈਠੇ।
ਮੈਂ ਤੁਹਾਡੇ ਤੇ ਹੈਰਾਨ ਆ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਬਜ਼ੀਆਂ ਦੀ ਸਰੇਆਮ ਲੁੱਟ ਹੋ ਰਹੀ ਹੈ। ਸਬਜ਼ੀਆਂ ਨੂੰ ਜਿਵੇਂ ਅਹ, ਤਾਂ ਲੁੱਟਿਆ ਜਾ ਰਿਹਾ ਸਾਨੂੰ। ਇਹ ਸਬਜ਼ੀ ਮਾਫੀਆ ਗਰੁੱਪ ਹੈ ਜਿਹੜਾ ਕਿਸਾਨਾਂ ਤੋਂ ਵੀ ਲੁੱਟ ਰਿਹਾ ਤੇ ਸਾਨੂੰ ਵੀ ਲੁੱਟ ਰਿਹਾ। ਕਿਸਾਨਾਂ ਤੋਂ ਸਬਜ਼ੀ ਸਸਤੀ ਲੈ ਕੇ ਉਹਨਾਂ ਦੀ ਮਿਹਨਤ ਉਹਨਾਂ ਦੇ ਪੱਲੇ ਨਹੀਂ ਪੈਣ ਦਿੰਦੇ। ਕੋਈ ਪੰਜ ਸੱਤ ਦਸ ਰੁਪਏ, ਵੱਧ ਤੋਂ ਵੱਧ ਪੰਦਰਾਂ ਵੀਹ ਰੁਪਏ ਲੈ ਲੈਂਦੇ ਆ। ਜਿਹੜੀ ਸਾਡੇ ਤੱਕ ਪਹੁੰਚਦੀ ਹੈ, ਉਹ ਸ਼ਾਮ ਨੂੰ ਸਵਾ ਸੌ ਡੇਢ ਸੌ ਰੁਪਏ ਕਿਲੋ ਹੁੰਦੀ ਹੈ। ਸਰੇਆਮ ਲੁੱਟਿਆ ਜਾ ਰਿਹਾ। ਗੋਭੀ ਦੋ ਸੌ ਰੁਪਏ ਵਿਕ ਗਈ ਦੀਵਾਲੀ ਨੂੰ। ਜਿਹੜੇ ਨਰਾਤੇ ਆ ਜਾਂਦੇ, ਉਹਦੇ ਅੰਦਰ ਕੇਲਿਆਂ ਦੇ ਰੇਟ ਚੜਾ ਦਿੰਦੇ ਆ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਹੈ। ਨਰਾਤਿਆਂ 'ਚ ਜਿਹੜੇ ਕੇਲੇ ਹੈ, ਉਹ ਸੌ ਰੁਪਏ ਕਿਲੋ ਵਿਕੇ ਆ। ਕੋਈ ਵਾਰਸ ਕਿਹੜਾ ਡੀਸੀ ਸਾਹਿਬ ਨਹੀਂ ਖਾਂਦੇ ਜਾਂ ਭਗਵੰਤ ਮਾਨ ਨਹੀਂ ਖਾਂਦਾ? ਸਾਰੀ ਸਰਕਾਰ ਵੀ ਖਾਂਦੀ, ਅਫਸਰ ਵੀ ਖਾਂਦੇ, ਸਾਰੇ ਹੀ ਖਾਂਦੇ ਆ। ਫਿਰ ਉਹਨਾਂ ਦਾ ਰੇਟ ਵੀ ਪੁੱਛ ਲਓ ਨਾ ਵੀ ਸਾਨੂੰ ਲੁੱਟ ਕਿਉਂ ਰਹੇ ਹੋ ਯਾਰ। ਮੈਂ ਤਾਂ ਹੁਣ ਲੋਕਾਂ ਨੂੰ ਲਾਮਬੰਦ ਕਰ ਰਿਹਾ, ਗਲੀ ਗਲੀ ਜਾਊਂਗਾ, ਮੇਰੀਆਂ ਭੈਣਾਂ ਮਾਵਾਂ ਤੋਂ ਸਾਈਨ ਕਰਾਊਂਗਾ, ਭਰਾਵਾਂ ਤੋਂ ਸਾਈਨ ਕਰਾਊਂਗਾ। ਇਹ ਭੂ ਮਾਫੀਆ ਨੂੰ ਅਸੀਂ ਹੁਣ ਖਤਮ ਕਰਕੇ ਹਟਾਂਗੇ, ਜਿਹੜੀ ਸਬਜ਼ੀ ਮਾਫੀਆ ਨੂੰ, ਸੌਰੀ, ਸਬਜ਼ੀ ਮਾਫੀਆ ਨੂੰ ਖਤਮ ਕਰਕੇ ਹਟਾਂਗੇ। ਇਹ ਜਿੰਨਾ ਮਰਜ਼ੀ ਪੰਜ ਚਾਰ ਬੰਦੇ ਉੱਥੇ ਬਹਿ ਕੇ ਰੇਟ ਨਿਰਧਾਰਤ ਕਰ ਲੈਂਦੇ ਆ। ਜੇ ਲੋਕਡਾਊਨ ਵੇਲੇ ਡਾਂਗਾ ਫੇਰ ਕੇ ਅਹ, ਗਰੀਬਾਂ ਨੂੰ ਅੰਦਰ ਸੁੱਟਿਆ ਗਿਆ, ਡਾਂਗਾ ਫੇਰੀਆਂ ਗਈਆਂ, ਤੇ ਫਿਰ ਲੋਕਡਾਊਨ ਵੇਲੇ ਰੇਟ ਨਿਰਧਾਰਤ ਕਰਤੇ ਸੀ, ਫਿਰ ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਹੁਣ ਸਰਕਾਰ ਤੇ ਪ੍ਰਸ਼ਾਸਨ ਖਾਮੋਸ਼ ਕਿਉਂ ਹੈ?
ਪ੍ਰਧਾਨ ਜੀ, ਕੇਲੇ ਦੀ ਗੱਲ ਕਰੀਏ ਤਾਂ ਪਹਿਲਾਂ ਇਹ ਦਰਜਨ ਮਿਲਦੇ ਸੀ, ਹੁਣ ਤਾਂ ਇਹ
ਉਹ ਜਨਾਬ, ਮੈਂ ਹੁਣੇ ਤਾਂ ਤੁਹਾਨੂੰ ਕਹਿ ਕੇ ਹਟਿਆ, ਤੁਸੀਂ ਗੱਲ ਸੁਣੀ ਨਹੀਂ। ਘਰੇ ਭਾਬੀ ਨੇ ਨਰਾਤੇ ਰੱਖੇ ਸੀ ਤੇ ਕੀ ਭਾਅ ਲੈ ਗਏ ਸੀ ਕਿਲੋ? ਪਹਿਲਾਂ ਦਰਜਨ ਲੈ ਕੇ ਜਾਂਦੇ ਸੀ, ਆਪਣੀਆਂ ਮਾਵਾਂ ਦਰਜਨ ਲੈ ਕੇ ਜਾਂਦੀਆਂ ਸੀ ਨਾ, ਤੇ ਹੁਣ ਕਿਲੋ ਡੇਢ ਸੌ ਸਵਾ ਸੌ ਰੁਪਏ ਕਿਲੋ ਨਰਾਤਿਆਂ ਨੂੰ ਵਿਕੇ। ਮੇਰੀਆਂ ਭੈਣਾਂ ਨੂੰ ਗਲੀਆਂ ਦੇ ਅੰਦਰ ਸਰੇਆਮ ਸਬਜ਼ੀਆਂ ਵੇਚ ਕੇ ਲੁੱਟਿਆ ਜਾ ਰਿਹਾ ਹੈ। ਸਬਜ਼ੀ ਮੰਡੀ ਗਾਂਧੀ 'ਚ ਰੇਟ ਹੋਰ ਹੈ, ਗਾਂਧੀ ਮਾਰਕੀਟ 'ਚ ਰੇਟ ਹੋਰ ਹੈ, ਸਿਰਕੀ ਬਾਜ਼ਾਰ 'ਚ ਹੋਰ ਹੈ, ਪਾਵਰ ਹਾਊਸ ਰੋਡ ਤੇ ਹੋਰ ਹੈ, ਬੱਸ ਸਟੈਂਡ ਤੇ ਹੋਰ ਹੈ, ਪਰਸਨਲ ਨਗਰ 'ਚ ਹੋਰ ਹੈ, ਪ੍ਰਤਾਪ ਨਗਰ 'ਚ ਹੋਰ ਹੈ, ਮੁਲਤਾਨੀਆ ਰੋਡ ਤੇ ਹੋਰ ਹੈ। ਇਹਨਾਂ ਦਾ ਕੋਈ ਵਾਰਸ ਨਹੀਂ। ਰੇਟ ਨਿਰਧਾਰਤ ਜੇ ਲੋਕਡਾਊਨ ਵੇਲੇ ਕੀਤੇ ਸੀ, ਹੁਣ ਕਿਉਂ ਨਹੀਂ ਕਰਦੇ?
ਆਮ ਲੋਕ ਕਹਿੰਦੇ ਜੀ ਪਹਿਲਾਂ ਕਿਲੋ ਲੈ ਕੇ ਆਉਂਦੇ, ਹੁਣ ਪਾਈਆ ਲੈ ਕੇ ਆਉਂਦੇ ਸਬਜ਼ੀ।
ਮੈਂ ਤਾਂ ਕਈ ਰਾਤ ਦੇਖੋ ਸਜਾਈ ਤਾਂ ਹੋਇਆ ਨਾ, ਦੇਖੋ ਨਾ, ਆ ਹੁਣ ਸ਼ਿਮਲਾ ਮਿਰਚ ਦੋ ਪੀਸ ਹੈ, ਇਹਦੇ ਨਾਲ ਐ ਲਾ ਲਾ ਕੇ ਖਾ ਲਓ।
ਪਾਈਆ ਵੀ ਨਹੀਂ ਹੋਣੀ।
ਐ।
ਤੈਂ ਚੱਟ ਲੋ, ਖਾਣ ਦੀ ਲੋੜ ਹੀ ਨਹੀਂ। ਆ ਹੁਣ ਤਾਂ ਜਦੋਂ ਗਿਫਟ ਵੀ ਦੇਣਾ ਨਾ, ਕੋਈ ਦੋ ਸਬਜ਼ੀਆਂ ਹਰੀ ਮਿਰਚਾਂ ਐ ਫੜਾ ਦਿਆ ਕਰੋ, ਕੋਈ ਗੋਭੀ ਦਾ ਪੀਸ ਫੜਾ ਦਿਆ ਕਰੋ, ਕੋਈ ਟਮਾਟਰ, ਕੋਈ ਗੰਢਾ। ਲਸਣ ਚਾਰ ਸੌ ਰੁਪਏ ਕਿਲੋ, ਪਿਆਜ਼ ਹੁਣ ਦੇਖ ਲਓ ਤੀਹ ਰੁਪਏ ਹੈ, ਆ ਦਸ ਦਿਨਾਂ ਬਾਅਦ ਦੇਖ ਲਓ ਇੱਕ ਸੌ ਤੀਹ ਰੁਪਏ ਹੋਊਗਾ। ਤੇ ਇਹ ਜੇ ਕੀ ਸੋਨਾ ਲਾ ਦਿੰਦੇ ਆ ਵੀ ਉਸ ਤੇ।
ਇਹ ਬੇਲਗਾਮ ਹੋਏ ਕਿਉਂ ਪਏ ਆ?
ਬੇਲਗਾਮ ਹੋਏ, ਕੋਈ ਵਾਰਸ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਹੁਣ ਲੋਕ ਜਾਗਣਗੇ ਤੇ ਮੈਂ ਦੱਸੂਗਾ। ਚਲੋ ਸਬਜ਼ੀ ਮੰਡੀ ਨੂੰ ਘੇਰਿਆ ਇਹਨਾਂ ਨੂੰ, ਮੈਂ ਦੱਸੂ ਕਿਵੇਂ ਲੁੱਟਦੇ ਹੋ। ਹਾਂ, ਉੱਥੇ ਬਹਿ ਕੇ ਚਾਰੇ ਗੇਟ ਬੰਦ ਕਰੂੰਗਾ ਸਬਜ਼ੀ ਮੰਡੀ ਦੇ ਤੇ ਮੈਂ ਦੇਖੂ ਸਬਜ਼ੀ ਕਿਵੇਂ ਬਾਹਰ ਨਿਕਲਦੀ ਹੈ।
ਆ ਗਿਆ।
ਠੀਕ ਹੈ ਜੀ।